ਭਾਰਤ Pakistan ਤੇ ਪਿਛਲੇ ਚਾਰ ਦਿਨਾਂ ਤੋਂ ਚੱਲ ਰਹੇ ਤਣਾਅ ਤੋਂ ਬਾਅਦ ਲੋਕਾਂ ਦੀ ਜ਼ਿੰਦਗੀ ਹੁਣ ਹੌਲੀ-ਹੌਲੀ ਪਟਰੀ ਤੇ ਆ ਰਹੀ ਹੈ। ਸ਼ਨੀਚਰਵਾਰ ਸ਼ਾਮ ਨੂੰ ਦੋਵਾਂ ਦੇਸ਼ਾਂ ਵਿਚਾਲੇ ਸੀਜ਼ਫਾਇਰ ਦੇ ਨਾਲ ਹੀ ਸਰਹੱਦੀ ਪਿੰਡਾਂ ਦੇ ਵਿੱਚ ਹਲਚਲ ਸ਼ੁਰੂ ਹੋ ਗਈ। ਐਤਵਾਰ ਸਵੇਰ ਤੱਕ ਕਈ ਪਿੰਡ ਦੇ ਲੋਕ ਆਪਣੇ ਬੱਚਿਆਂ ਤੇ ਘਰੇਲੂ ਸਮਾਨ ਨਾਲ ਪਰਤ ਰਹੇ। ਕਈ ਟਰੱਕ 'ਚ ਸਮਾਨ ਭਰ ਕੇ ਆਇਆ ਤਾਂ ਕੋਈ ਟਰਾਲੀ ਦੇ ਵਿੱਚ ਪਸ਼ੂਆਂ ਨੂੰ ਲੈ ਕੇ ਪਰਤਿਆ। ਇਹ ਲੋਕ ਆਪਣੇ ਘਰਾਂ ਦਾ ਕਾਫੀ ਸਮਾਨ ਹਲੇ ਵੀ ਆਪਣੇ ਨਾਲ ਨਹੀਂ ਲਿਆਏ। ਉਹਨਾਂ ਦਾ ਕਹਿਣਾ ਹੈ ਕਿ Pakistan ਤੇ ਕੋਈ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਸ਼ਾਂਤੀ ਦੇ ਮਾਹੌਲ ਦੇ ਵਿੱਚ ਆਪਣੇ ਘਰ ਪਰਤਣ ਦੀ ਖੁਸ਼ੀ ਜ਼ਰੂਰ ਹੈ। ਅ, ਵੱਖ-ਵੱਖ ਚੈਨਲਾਂ ਦੇ ਵੱਲੋਂ ਅ, ਸਰਹੱਦੀ ਇਲਾਕਿਆਂ ਦਾ ਦੌਰਾ ਕੀਤਾ ਗਿਆ ਤੇ ਲੋਕਾਂ ਨਾਲ ਗੱਲਬਾਤ ਕੀਤੀ ਗਈ। ਸਭ ਤੋਂ ਪਹਿਲਾਂ ਸਤਲੁਜ ਦਰਿਆ ਤੇ ਲੱਕੜੀ ਦੇ ਬੇੜੇ ਤੇ ਸਵਾਰ ਹੋ ਕੇ ਆਈਆਂ ਔਰਤਾਂ ਤੇ ਬੱਚੇ ਦਿਖਾਈ ਦਿੱਤੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਉਹ ਕੁਝ ਦਿਨਾਂ ਦੇ ਲਈ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਏ ਸਨ, ਪਰ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਭਾਰਤ Pakistan ਵਿਚਕਾਰ ਸੀਜ਼ਫਾਇਰ ਹੋ ਚੁੱਕਾ ਹੈ, ਇਸ ਲਈ ਉਹ ਆਪਣੇ ਘਰ ਪਰਤ ਰਹੇ ਨੇ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸੀਜ਼ਫਾਇਰ ਨਾਲ ਕੁਝ ਲੋਕਾਂ ਨੂੰ ਰਾਹਤ ਮਿਲੀ ਹੈ, ਪਰ ਹਾਲੇ ਵੀ ਪੂਰੀ ਤਰ੍ਹਾਂ ਖਤਰਾ ਨਹੀਂ ਟਲਿਆ। Pakistan ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਵਾਲਾ ਨਹੀਂ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜੰਗਬੰਦੀ ਨਾਲ ਬਹੁਤ ਉਹ ਖੁਸ਼ ਨੇ। ਉੱਥੇ ਹੀ ਵੱਖ-ਵੱਖ ਚੈਨਲਾਂ ਦੇ ਵੱਲੋਂ ਜਿੱਥੇ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਹੈ ਕਿ ਰੋਜ਼ਾਨਾ ਵਾਂਗ ਉਹ ਆਪਣੇ ਕੰਮਕਾਜ ਤੇ ਪੜ੍ਹਾਈ ਤੇ ਧਿਆਨ ਦੇ ਸਕਣਗੇ। ਬੀਤੇ ਦਿਨਾਂ ਦੇ ਵਿੱਚ ਜੰਗ ਤੋਂ ਜੋ ਸਥਿਤੀ ਕਾਰਨ ਉਹਨਾਂ ਦੀ ਪੜ੍ਹਾਈ ਤੋਂ ਧਿਆਨ ਹਟ ਗਿਆ ਸੀ, ਹੁਣ ਉਹ ਆਪਣੇ ਰਿਸ਼ਤੇਦਾਰਾਂ ਤੋਂ ਵੀ ਆਪਣੇ ਘਰ ਪਰਤ ਗਏ ਨੇ। ਇਸ ਦੇ ਨਾਲ ਹੀ ਜ਼ਿਲ੍ਹਾ ਫਾਜ਼ਿਲਕਾ ਸਰਹੱਦੀ ਅ, ਪਿੰਡਾਂ ਦੇ ਲੋਕ ਜਿਹੜੇ ਸੀ ਉਹ ਵੀ ਕੁਝ ਕੁ ਘਰ ਖਾਲੀ ਕਰ ਗਏ ਸਨ। ਹਾਲਾਂਕਿ ਦੱਸ ਦਈਏ ਕਿ ਹੁਣ ਅ, ਕਈ ਲੋਕ ਆਪਣੇ ਘਰਾਂ ਨੂੰ ਵਾਪਸ ਪਰਤ ਰਹੇ ਨੇ। ਜਿਸ ਤਰੀਕੇ ਦੇ ਨਾਲ ਭਾਰਤ Pakistan ਵਿਚਾਲੇ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਬਣੇ ਹੋਏ ਸਨ, ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਕਾਫੀ ਪ੍ਰਭਾਵਿਤ ਹੋਈ ਸੀ। ਹੁਣ ਦੱਸ ਦਈਏ ਕਿ ਲੋਕ ਆਪਣੇ ਘਰਾਂ ਨੂੰ ਪਰਤਣ ਲੱਗੇ ਨੇ। ਅ, ਲੋਕਾਂ ਦਾ ਕਹਿਣਾ ਹੈ ਕਿ ਜੋ ਸੀਜ਼ਫਾਇਰ ਹੋਣ ਦਾ ਐਲਾਨ ਹੋਇਆ ਸੀ, ਇਸ ਕਰਕੇ ਉਹ ਉਹਨਾਂ ਦਾ ਡਰ ਜਿਹੜਾ ਹੈ ਉਹ ਖਤਮ ਹੋ ਗਿਆ ਹੈ, ਜਿਸ ਕਰਕੇ ਉਹ ਆਪਣੇ ਘਰਾਂ ਨੂੰ ਪਰਤ ਰਹੇ ਨੇ। ਇਸ ਨਾਲ ਹੀ ਪਿੰਡ ਕਬੂਲ ਸਾਹ ਦੇ ਇੱਕ ਅ, ਵਾਸੀ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਹੈ ਕਿ ਰਿਸ਼ਤੇਦਾਰਾਂ ਦੇ ਘਰ ਉਹ ਰਹਿੰਦੇ ਸਨ, ਉਹ ਉਸ ਦਾ ਪਸ਼ੂ ਪਾਲਣ ਦਾ ਕੰਮ ਹੈ। ਜਿਉਂ ਹੀ ਤਣਾਅ ਵਧਿਆ, ਉਹਨਾਂ ਨੇ ਫੋਨ ਕਰਕੇ ਕਿਹਾ ਕਿ ਪਸ਼ੂਆਂ ਦੀ ਸੰਭਾਲ ਜ਼ਰੂਰੀ ਹੈ। ਬਿਨਾਂ ਦੇਰੇ ਕਿਤੇ ਟਰਾਲੀਆਂ ਤੋਂ ਲੈ ਕੇ ਪੁੱਜ ਗਏ ਤੇ ਪਸ਼ੂਆਂ ਨੂੰ ਆਪਣੇ ਪਿੰਡ ਲੈ ਗਏ। ਹੁਣ ਉਹ ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਸ਼ਾਂਤੀ ਹੈ। ਬੀਤੇ ਰਾਤ ਵੀ ਇੱਕ ਸ਼ੱਕੀ ਆਵਾਜ਼ ਨਹੀਂ ਆਈ, ਨਾ ਹੀ ਕੋਈ ਹਲਚਲ ਹੋਈ ਹੈ। ਸਵੇਰੇ ਹੀ ਮੈਂ ਪਸ਼ੂਆਂ ਨੂੰ ਲੱਦ ਕੇ ਵਾਪਸ ਆਪਣੇ ਘਰ ਪਹੁੰਚ ਗਿਆ ਹਾਂ। ਇਸ ਦੇ ਨਾਲ ਹੀ ਜ਼ਿਲ੍ਹਾ ਅੰਮ੍ਰਿਤਸਰ ਤੇ ਅਜਨਾਲਾ ਦੇ ਰਾਵੀ ਦਰਿਆ ਤੇ ਕੁਝ ਕੁ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਛੱਡ ਕੇ ਚਲੇ ਗਏ ਸਨ। ਤਣਾਅ ਦੌਰਾਨ ਰਾਵੀ ਦਰਿਆ ਦਾ ਪੁਲ ਬੰਦ ਨਹੀਂ ਕੀਤਾ ਗਿਆ। ਇਸ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਲੋਕ ਜਿਹੜੇ ਨੇ ਆਪਣੇ ਕੰਮਾਂ ਕਾਜਾਂ ਤੇ ਪਹਿਲਾਂ ਵਾਂਗ ਹੀ ਪਰਤਣ ਲੱਗੇ ਨੇ। ਅਜਨਾਲਾ ਦੇ ਪਿੰਡਾਂ ਦੀ ਜੇਕਰ ਗੱਲ ਕਰੀਏ ਤਾਂ ਪਹਿਲਾਂ ਵਾਂਗ ਹੀ ਹੁਣ ਮਾਹੌਲ ਜਿਹੜਾ ਹੈ ਨਜ਼ਰ ਆ ਰਿਹਾ ਹੈ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਖੁਸ਼ੀ ਵੀ ਪਾਈ ਜਾ ਰਹੀ ਹੈ।